Shiromani Akali Dal ਜਿਹੜਾ ਕਿ ਦਾਅਵਾ ਕੀਤਾ ਜਾਂਦਾ ਇਕਲੌਤੀ ਖੇਤਰੀ ਪਾਰਟੀ ਹੈ ਤੇ ਖੇਤਰੀ ਮੁੱਦੇ ਚੁੱਕਣ ਵਿੱਚ ਕਹਿੰਦੇ ਜੇ ਕੋਈ ਭੂਮਿਕਾ ਨਿਭਾ ਸਕਦਾ ਇਹੀ ਪਾਰਟੀ, ਪਰ ਆਪਸੀ ਖਿੱਚੋਤਾਣ ਇੱਕ ਪਾਸੇ, ਦੂਜੇ ਪਾਸੇ Manjinder Singh Sirsa ਜਦੋਂ ਪੰਜਾਬ ਫੇਰੀ ਤੇ ਆਏ, ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਸਿੱਧਾ ਸਪਸ਼ਟ ਕਹਿ ਦਿੱਤਾ ਕਿ ਇਕੱਲੇ ਹੀ ਆ ਰਹੇ ਹਾਂ ਅਸੀਂ ਸਤਾਈ ਦੇ ਵਿੱਚ ਵੀ, ਜਿਵੇਂ ਬਾਈ ਚ ਆਏ ਸੀ। ਗੱਠਜੋੜ ਦੀ ਕਹਿੰਦੇ ਕੋਈ ਸੰਭਾਵਨਾ ਨਹੀਂ, ਮੇਰੀ ਤਾਂ ਧਿਆਨ ਵਿੱਚ ਹੈ ਨਹੀਂ ਇਹ ਮੁੱਦਾ ਤੇ ਨਾ ਹੀ ਗੱਠਜੋੜ ਹੋਣਾ। ਜਿਹੜੀ ਉਹ ਗੱਲ ਕਹਿ ਗਏ ਨੇ ਕਿ ਉਹਨੂੰ ਉਹਨਾਂ ਦਾ ਨਿੱਜੀ ਵਿਚਾਰ ਮੰਨਿਆ ਜਾਵੇ ਜਾਂ ਪਾਰਟੀ ਲਾਈਨ ਨੇ ਸੋਚ ਲਿਆ ਕਿ ਹਾਂ ਅਸੀਂ ਇਕੱਲੇ ਆਵਾਂਗੇ ਭਾਜਪਾ ਵੱਲੋਂ?
ਦੇਖੋ, ਵੈਸੇ ਤੇ Manjinder Singh Sirsa ਸਾਹਿਬ ਗੁਰਦਾਸਪੁਰੀਏ ਨੇ, ਪਰ ਉਹ ਵੱਜਦੇ ਦਿੱਲੀ ਵਾਲੇ ਨੇ। ਇਸ ਕਰਕੇ ਪੰਜਾਬ ਦੇ ਜਿਹੜੇ ਬੀਜੇਪੀ ਲੀਡਰ ਹੈਗੇ ਨੇ, ਉਹਨਾਂ ਨੂੰ ਪੁੱਛ ਲੈਣਾ ਚਾਹੀਦਾ ਹੈਗਾ ਕਿ ਉਹ ਕੀ ਚਾਹੁੰਦੇ ਨੇ। Manjinder Singh Sirsa ਦੀ ਨਿੱਜੀ ਟਿੱਪਣੀ ਹੋ ਸਕਦੀ ਹੈ, ਉਹ ਬੀਜੇਪੀ ਦੀ ਟਿੱਪਣੀ ਹੈ ਕਿ ਨਹੀਂ ਹੈ। ਹਾਲਾਂਕਿ ਉਹ ਦਿੱਲੀ ਸਰਕਾਰ ਦੇ ਮੰਤਰੀ ਵੀ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਸਕੱਤਰ ਵੀ ਨੇ, ਅਹੁਦੇ ਵੱਡੇ ਨੇ, ਦੋਨੇ ਅਹੁਦੇ ਵੱਡੇ ਨੇ। ਪਰ ਸਵਾਲ ਹੈ ਕਿ ਸਿਆਸਤ ਦੇ ਵਿੱਚ ਸੰਭਾਵਨਾਵਾਂ ਬਣੀਆਂ ਰਹਿੰਦੀਆਂ ਨੇ, ਤੁਸੀਂ ਉਹਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਇਸ ਟਾਈਮ ਨਾ ਬੀਜੇਪੀ ਕੋ ਦੇ ਪੱਲੇ ਆ ਪੰਜਾਬ ਦੇ ਵਿੱਚ ਤੇ ਨਾ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਪੱਲੇ ਹੈਗੇ ਨੇ। ਇਹਨਾਂ ਨੂੰ ਤੇ ਦੋਨਾਂ ਨੂੰ ਇਕੱਠੇ ਹੋਣਾ ਪੈਣਾ। ਜੇ ਇਕੱਠੇ ਹੋ ਜਾਣਗੇ ਤੇ ਇੱਕ ਤੇ ਇੱਕ ਗਿਆਰਾਂ ਹੋ ਸਕਦੇ ਨੇ ਤੇ ਕਾਂਗਰਸ ਨੂੰ ਵੀ ਟੱਕਰ ਦੇ ਸਕਦੇ ਨੇ ਤੇ aam aadmi party ਨੂੰ ਵੀ ਟੱਕਰ ਦੇ ਸਕਦੇ। ਨਹੀਂ ਤੇ ਇਹਨਾਂ ਦਾ ਨਾ ਬਾਈ ਦੇ ਵਿੱਚ ਕੁਝ ਵਿਕਿਆ ਹੈਗਾ, ਨਾ ਚੌਵੀ ਦੇ ਵਿੱਚ ਵਿਕਿਆ ਤੇ ਨਾ ਸਤਾਈ ਦੇ ਵਿੱਚ ਵਿਕਿਆ ਜਾਣਾ ਹੈਗਾ। ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਇਹ ਇਸ ਟਾਈਮ ਉਹ ਹੀ ਹੈ, ਕਹਿੰਦੇ ਨਾ ਕਿ ਜ਼ੀਰੋ ਦੇ ਵਿੱਚ ਜ਼ੀਰੋ ਜਮ੍ਹਾਂ ਕਰ ਲਓ ਤੇ ਜ਼ੀਰੋ ਹੀ ਰਹਿੰਦਾ ਇਕੁਅਲ ਆ। ਕਾਂਗਰਸ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਅੱਜ ਦੀ ਸਥਿਤੀ ਵਿੱਚ ਜ਼ੀਰੋ ਪਲੱਸ ਜ਼ੀਰੋ ਹੀ ਹੈ, zero into zero, zero divide ਜੀ ਜ਼ੀਰੋ ਕਰ ਲਓ, ਜ਼ੀਰੋ ਹੀ ਰਹਿੰਦਾ ਹੈਗਾ। ਇਸ ਕਰਕੇ ਇਹ ਸਵਾਲ ਹੈ ਕਿ ਇਹ ਜਿਹੜੀ ਬੀਜੇਪੀ ਦਾ, ਬੀਜੇਪੀ ਨੂੰ ਵੀ ਇਹ ਹੈ ਕਿ ਪੰਜਾਬ ਦੀ ਸਾਡੀ ਸਰਕਾਰ ਬਣੇ। ਗੱਠਜੋੜ ਤੋਂ ਬਗੈਰ ਨਾ ਤੇ ਅਕਾਲੀਆਂ ਦਾ ਕੋਈ ਚਾਰਾ ਤੇ ਨਾ ਬੀਜੇਪੀ ਦਾ ਕੋਈ ਚਾਰਾ ਹੈਗਾ।
ਪਰ ਜਿਹੜੀ ਸਥਿਤੀ 'ਚ ਸ਼੍ਰੋਮਣੀ ਅਕਾਲੀ ਦਲ ਖੜਾ ਹੈ ਅੱਜ, ਜਿਵੇਂ ਕਿਸਾਨਾਂ ਦੇ ਮੁੱਦੇ ਨੇ, ਹੋਰ ਬਹੁਤ ਕੁਛ ਹੈ, ਭਾਜਪਾ ਉਵੇਂ ਸੁਣਦੀ ਨਹੀਂ, ਕਿਸਾਨਾਂ ਦਾ ਇਲਜ਼ਾਮ ਹੈ ਕਿ ਸਾਡੀ ਗੱਲ ਹੀ ਨਹੀਂ ਸੁਣਦੇ, ਉਧਰੋਂ ਸ਼੍ਰੋਮਣੀ ਅਕਾਲੀ ਦਲ ਦਾ ਕ੍ਰਾਈਸਿਸ ਹੈ। ਗੱਠਜੋੜ ਵੀ ਹੋਇਆ ਤੇ ਕੁਝ ਸ਼ਰਤਾਂ ਤੇ ਹੀ ਹੋਏਗਾ। ਉਹ ਸ਼ਰਤਾਂ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਚੌਵੀ 'ਚ ਵੀ ਰੱਖ ਦਿੱਤੀਆਂ ਸੀ ਕਿ ਆਪਾਂ ਕਰ ਲੈਂਦੇ ਹਾਂ, ਛੇ ਸੱਤ ਦੀ ਗੱਲ ਵੀ ਚੱਲੀ ਸੀ। ਉਹ ਸ਼ਰਤਾਂ ਕੀ ਮੰਨੇਗੀ ਭਾਜਪਾ ਅੱਜ ਦੀ ਘੜੀ?
ਦੇਖੋ, ਸਤਾਈ ਦੇ ਵਿੱਚ ਸੰਭਾਵਨਾ ਬੜੀਆਂ, ਕੁਝ ਸਿਆਸੀ ਸਮੀਕਰਨ ਬਦਲ ਜਾਣੇ ਨੇ ਔਰ ਬਦਲਦੇ ਰਹਿੰਦੇ ਨੇ, ਸਿਆਸੀ ਸਮੀਕਰਨ ਬਦਲਦੇ ਰਹਿੰਦੇ ਨੇ। ਔਰ ਬੀਜੇਪੀ ਖਾਸ ਕਰਕੇ ਜਿਵੇਂ ਸਿੱਖਾਂ ਨੂੰ ਲੈ ਕੇ ਹੁਣ ਸੌਫਟ ਕਾਰਨਰ ਹੋ ਰਹੀ ਆ, ਜਿਵੇਂ ਅੱਜ ਹੀ ਸਟੇਟਮੈਂਟ ਆਈ ਹੈ ਕਿ ਹੇਮਕੁੰਟ ਸਾਹਿਬ ਵਾਸਤੇ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਉਹਨਾਂ ਨੇ ਪਾਸ ਕਰ ਦਿੱਤੇ ਨੇ। ਸੱਜਣ ਸਿੰਘ ਹੋਣਾਂ ਨੂੰ ਜੇ ਸਜ਼ਾ ਮਿਲਦੀ ਹੈ ਤੇ ਦੁਬਾਰਾ ਕੇਸ ਖੋਲ੍ਹੇ ਗਏ ਨੇ। ਬੀਜੇਪੀ ਉਸ ਹਿਸਾਬ ਦੇ ਨਾਲ ਲੱਗੀ ਹੋਈ ਆ। ਇਹ ਇੱਕ ਜ਼ਰੂਰ ਚਰਚਾ ਹੈ ਕਿ ਸ਼ਾਇਦ ਬੀਜੇਪੀ ਵਾਲੇ ਤੇਈਆਂ ਦੇ ਬਜਾਏ ਚਾਲੀਆਂ ਤੇ ਲੜਨ, ਪੰਜਾਹਾਂ ਤੇ ਲੜਨ, ਇਹ ਇੱਕ ਇੱਕ ਇਸ਼ੂ ਹੈ। ਚੌਵੀ ਦੇ ਵਿੱਚ ਅਲਾਇੰਸ ਕਿਉਂ ਟੁੱਟਾ ਹੈਗਾ ਸੀ ਕਿ ਉਹ ਪੰਜ ਸੀਟਾਂ ਮੰਗਦੇ ਜਾਂ ਸੱਤ ਮੰਗਦੇ ਹੈਗੇ, ਮੈਂ ਜੇ ਛੇ ਮੰਗਦੇ ਸੀ ਤੇ ਵੀ ਉਹ ਸੁਖਬੀਰ ਬਾਦਲ ਨੂੰ ਪਤਾ ਜੇ ਪੰਜ ਦੇ ਤਾਂ ਪੰਜ ਇੰਟੂ ਨੌ, ਫਿਰ ਉਹਨੂੰ ਪਤਾ ਸੀ ਕਿ ਪੰਤਾਲੀ ਵਿਧਾਨ ਸਭਾ 'ਚ ਮੰਗਣਗੇ, ਇਸ ਕਰਕੇ ਉਹਨਾਂ ਦਾ ਵੀ ਕੁਝ ਨਹੀਂ ਸਵਾਰਿਆ ਗਿਆ ਤੇ ਇਹਨਾਂ ਅਕਾਲੀ ਦਲ ਦਾ ਵੀ। ਹੁਣ ਇਹ ਹੋ ਸਕਦਾ ਕਿ ਬੀਜੇਪੀ ਸੋਚੇ ਕਿ ਸੁਖਬੀਰ ਬਾਦਲ ਦਾ ਜਿੰਨਾ ਨੁਕਸਾਨ ਹੁੰਦਾ ਹੋਵੇ ਬੀਜੇਪੀ ਨੂੰ ਓਨਾ ਫਾਇਦਾ। ਜੋ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਹਿ ਰਹੇ ਨੇ ਕਿ ਇਹਦੇ 'ਚ ਬੀਜੇਪੀ ਦੀ ਬੜੀ ਦਖਲ ਦਾ, ਕੁਝ ਜਥੇਦਾਰ ਨੇ ਬੀਜੇਪੀ ਦੇ ਇਸ਼ਾਰਿਆਂ ਤੇ ਚੱਲ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ ਲੱਗੇ ਹੋਏ ਨੇ, ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਨ ਤੇ ਲੱਗੇ ਹੋਏ ਨੇ। ਇਸ ਟਾਈਮ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਨਾਲ ਹਰਸਿਮਰਤ ਵੀ ਬੀਜੇਪੀ ਦੀਆਂ ਅੱਖਾਂ 'ਚ ਰੜਕ ਰਹੇ ਨੇ, ਦੋ ਇਹ ਦੋ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਇਸ ਕਰਕੇ ਅਕਾਲੀ ਦਲ ਦੇ ਦੋਸ਼ ਕਿਤੇ ਨਾ ਕਿਤੇ ਸੱਚੇ ਵੀ ਲੱਗਦੇ ਨੇ ਕਿ ਬੀਜੇਪੀ ਬਹੁਤ ਦਖਲ ਦੇ ਰਹੀ ਹੈ। ਬੀਜੇਪੀ ਲੱਗਦਾ ਕਿ ਇਹਨਾਂ ਨੂੰ ਕਮਜ਼ੋਰ ਕੀਤਾ ਜਾਵੇ, ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕੀਤਾ ਜਾਵੇ, ਜਾਂ ਇਹ ਹੋ ਸਕਦਾ ਕਿ ਸੁਖਬੀਰ ਨੂੰ ਪਰੇ ਰੱਖ ਕੇ ਗੱਠਜੋੜ ਹੋ ਜੇ। ਉਹ ਸਿਆਸਤ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਸਰਗਰਮੀਆਂ, ਜਿਹੜੀਆਂ ਸੰਭਾਵਨਾਵਾਂ ਨੇ, ਚੱਲਦੀਆਂ ਰਹਿੰਦੀਆਂ, ਪਰ ਫਿਰ ਵੀ ਬੀਜੇਪੀ ਨੂੰ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਹਾਲੇ ਜ਼ਰੂਰਤ ਆ। ਹਾਲਾਂਕਿ ਉਹ ਪਹਿਲਾਂ ਬੀਜੇਪੀ ਵਾਲੇ ਉਂਗਲ ਫੜਦੇ ਨੇ, ਉਹਨਾਂ ਜੰਮੂ ਕਸ਼ਮੀਰ ਦੇ ਵਿੱਚ ਪੀਡੀਪੀ ਦੀ ਉਂਗਲ ਫੜੀ ਸੀ, ਹਰਿਆਣੇ ਦੇ ਵਿੱਚ ਉਹਨਾਂ ਨੇ ਉਂਗਲ ਫੜੀ ਸੀ ਇਨੈਲੋ ਦੀ, ਬਿਹਾਰ ਦੇ ਵਿੱਚ ਨਿਤੀਸ਼ ਦੀ ਫੜੀ ਸੀ, ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਦੀ ਉਂਗਲ ਫੜੀ ਤੇ ਬਾਅਦ 'ਚ ਫਿਰ ਉਂਗਲ ਫੜੀ ਸੀ ਤੇ ਘਰ ਮਲ ਕੇ ਬੈਠ ਗਏ ਹੈਗੇ। ਪੰਜਾਬ ਦੇ ਵਿੱਚ ਹੀ ਉਹਨਾਂ ਨੇ ਅਕਾਲੀਆਂ ਦੀ ਕਈ ਵਾਰ ਉਂਗਲ ਫੜੀ ਹੈ, ਸਤਾਹਠ ਦੇ ਵਿੱਚ ਫੜੀ, ਉਣਹੱਤਰ ਦੇ ਵਿੱਚ ਫੜੀ, ਸਤਾਨਵੇਂ ਦੇ ਵਿੱਚ ਫੜੀ, ਅਲਾਇੰਸ ਹੁੰਦੇ ਰਹੇ ਹੈਗੇ ਨੇ। ਉਂਗਲ ਫੜ ਕੇ ਉਹ ਮਾਲਕ ਬਣਨਾ ਚਾਹੁੰਦੇ ਹੈਗੇ ਨੇ ਪੰਜਾਬ ਦੇ ਵਿੱਚ। ਪਰ ਹਾਲੇ ਬੀਜੇਪੀ ਇੰਨੀ ਜੋਗੀ ਨਹੀਂ ਹੋਈ ਪੰਜਾਬ ਦੇ ਵਿੱਚ। ਬੀਜੇਪੀ ਪਿੰਡਾਂ ਦੇ ਵਿੱਚ ਜਾਣਾ ਪਊਗਾ। ਬੀਜੇਪੀ ਸਿਰਫ ਤੇਈਆਂ ਦੇ ਵਿੱਚ, ਤੇਈ ਸ਼ਹਿ ਸੀਟਾਂ ਨੇ, ਤੇਈਆਂ ਦੇ ਤੁਸੀਂ ਪੰਤਾਲੀ ਪੰਤਾਲੀ ਸੀਟਾਂ ਲੈ ਕੇ ਸਰਕਾਰ ਨਹੀਂ ਬਣਦੀ, ਤੁਹਾਨੂੰ ਫਿਰ ਵੀ ਸੱਠ ਸੀਟਾਂ ਚਾਹੀਦੀਆਂ ਨੇ ਸਰਕਾਰ ਬਣਾਉਣ ਵਾਸਤੇ। ਪਿੰਡਾਂ 'ਚ ਤੁਹਾਡਾ ਜਿਹੜਾ ਵਾ ਵੋਟ ਬੈਂਕ ਨਹੀਂ ਆ, ਤੁਹਾਨੂੰ ਚਿਹਰੇ ਲੈਣੇ ਪੈਣੇ ਹੈਗੇ ਨੇ, ਨਵੇਂ ਚਿਹਰੇ ਚੁੱਕਣੇ ਪੈਣਗੇ। ਜਾਂ ਪਿੱਛੇ ਜੇ ਇਹਨਾਂ ਨੇ ਕਾਂਗਰਸ ਪਾਰਟੀ ਦੇ ਸਾਰੇ ਚੱਕ ਲਿਆ ਸੀ, bhagwant mann ਤੋਂ ਡਰਦੇ ਜਿਹੜੇ ਗਏ ਸਾਰੇ ਚੱਕ ਲਏ, ਪਰ ਉਹਦੇ ਨਾਲ ਗੱਲ ਨਹੀਂ ਬਣੀ ਹੈਗੀ। ਪਰ ਇਹਨਾਂ ਨੂੰ ਅਕਾਲੀ ਦਲ ਨੂੰ ਤੇ ਬੀਜੇਪੀ ਨੂੰ ਗੱਠਜੋੜ ਕਰਨਾ ਪੈਣਾ। ਮਨਜਿੰਦਰ ਸਿਰਸਾ ਸਾਹਿਬ ਦੀ ਹੋ ਸਕਦੀ ਸਟੇਟਮੈਂਟ ਵੀ ਮੈਂ ਸਟੇਟਮੈਂਟ ਦੇ ਦਿੱਤੀ ਹੈਗੀ ਆ, ਪ੍ਰੀ ਪਲਾਨ ਹੈ ਸਟੇਟਮੈਂਟ, ਪਰ ਬੀਜੇ ਅਕਾਲੀ ਦਲ ਕੀ ਰਿਐਕਟ ਕਰਦਾ ਹੈਗਾ, ਸੁਖਬੀਰ ਸਿੰਘ ਬਾਦਲ ਕੀ ਰਿਐਕਟ ਕਰਦੇ, ਭੂੰਦੜ ਸਾਹਿਬ ਕੀ ਰਿਐਕਟ, ਜਾਂ ਬਾਕੀ ਅਕਾਲੀ ਦਲ ਲਾਣਾ ਕੀ ਰਿਐਕਟ ਕਰਦਾ। ਉਹ ਕਹਿੰਦਾ ਕਿ ਬਸ ਇੱਕ ਵਾਰ ਦਾਣਾ ਸੁੱਟ ਦੋ ਵੀ ਕੀ ਕੁਝ ਹੋਏਗਾ, ਉਹਨਾਂ ਤੇ ਚੈੱਕ ਕਰਨ ਵਾਸਤੇ। ਪਰ ਜਿਹੜੇ ਪੰਜਾਬ ਦੇ ਜਿਹੜੇ ਬੀਜੇਪੀ ਦੇ ਲੀਡਰ ਨਾ ਜੀ, ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹ ਇਕੱਲੇ ਲੜਨ ਨੂੰ ਤਿਆਰ? ਤੁਸੀਂ ਇੱਕ ਸੌ ਸਤਾਰਾਂ ਬੰਦੇ ਲੱਭ ਲੋਗੇ? ਆ ਤੇਰਾਂ ਸੀਟਾਂ ਵਾਸਤੇ ਤੁਹਾਡੇ ਕੋਲ ਬੀਜੇਪੀ ਨੂੰ ਤੇਰਾਂ ਬੰਦੇ ਨਹੀਂ ਲੱਭੇ ਹੈਗੇ, ਕਿਰਾਏ ਤੇ ਤੁਸੀਂ ਬੰਦੇ ਲੈ ਗਏ ਤੇ ਤੁਹਾਨੂੰ ਤੇ ਇੱਕ ਸੌ ਸਤਾਰਾਂ ਲੱਭਣ ਦੀ ਜ਼ਰੂਰਤ ਆ। ਠੀਕ ਹੈ, ਸਿਆਸਤ ਦੇ ਵਿੱਚ ਫੜਾਂ ਵੀ ਵੱਡੀਆਂ ਵੱਜ ਜਾਂਦੀਆਂ, ਪਰ ਮੌਕੇ ਤੇ ਹਲੇ ਸਮਾਂ ਆਊਗਾ, ਉਦੋਂ ਪਤਾ ਲੱਗੂਗਾ ਕਿ ਅਕਾਲੀ ਦਲ ਦਾ ਗੱਠਜੋੜ ਬੀਜੇਪੀ। ਪਰ ਲਾਜ਼ਮੀ ਤੌਰ ਤੇ ਅਕਾਲੀ ਬੀਜੇਪੀ ਵੀ ਚਾਹੁੰਦੀ ਆ ਕਿ ਸਾਡਾ ਗੱਠਜੋੜ ਹੋ ਜੇ, ਅਕਾਲੀ ਦਲ ਵੀ ਚਾਹੁੰਦਾ ਕਿ ਸਾਡਾ ਗੱਠਜੋੜ ਹੋ ਜੇ, ਲੇਕਿਨ ਗੱਲ ਉਹੀ ਆ ਕਿ ਤੇਈਆਂ ਤੇ ਬੀਜੇਪੀ ਲੜੂਗੀ ਜਾਂ ਫਿਰ ਤੇਤੀਆਂ ਤੇ ਲੜੂਗੀ ਜਾਂ ਫਿਰ ਤਰਤਾਲੀਆਂ ਤੇ ਲੜੂਗੀ, ਉਹ ਆ ਸਵਾਲ। ਕਿਉਂਕਿ ਹੁਣ ਜਿਹੜੇ ਕਾਂਗਰਸੀ ਆ ਕੇ ਬੀਜੇਪੀ 'ਚ ਬੈਠ ਗਏ ਨੇ ਉਹ ਤੇ ਨਹੀਂ ਛੱਡਦੇ। ਮੰਨ ਲਓ ਜੇ ਤੁਹਾਨੂੰ ਰਾਣਾ ਗੁਰਮੀਤ ਸਿੰਘ ਸੋਢੀ ਆ ਗਿਆ, ਉਹ ਤੇ ਫਿਰ ਉਹ ਮੰਗੂਗਾ ਨਾ ਕਿ ਮੈਨੂੰ ਉਹ ਵੀ ਦੇ ਦਿਓ ਜੀ, ਗੁਰੂ ਹਰਸਹਾਇ ਦੇ ਦਿਓ ਜਾਂ ਫਿਰੋਜ਼ਪੁਰ ਰੂਰਲ ਵੀ ਦੇ ਦਿਓ, ਫਿਰੋਜ਼ਪੁਰ ਸਿਟੀ ਵੀ ਦੇ ਦਿਓ। ਇੱਦਾਂ ਬਰਨਾਲੇ ਕੇਵਲ ਢਿੱਲੋਂ ਨਹੀਂ ਛੱਡਣ ਥੋੜ੍ਹਾ ਜਿਹਾ ਨਾ, ਜਿੱਥੇ ਪਹਿਲਾਂ ਅਕਾਲੀ ਦਲ ਦੇ ਲੀਡਰ ਲੜਦੇ ਦੇ ਰਹੇ ਨੇ। ਹੁਣ ਜਿਹੜੇ ਆ ਗਏ ਨੇ ਉਹ ਤੇ ਲਾਜ਼ਮੀ ਤੌਰ ਤੇ ਕਹਿਣਗੇ ਕਿ ਬੀਜੇਪੀ ਜਿਹੜੀ ਆ ਉਹ ਸੀਟ ਸਾਨੂੰ ਦੇਵੇ। ਪਰ ਇਹ ਲੱਗਦਾ ਚਰਚਾ ਇਹ ਹੈ ਕਿ ਬੀਜੇਪੀ ਵੀ ਚਾਹੁੰਦੀ ਆ। ਪਿੱਛੇ ਜੇ ਚਲੋ ਠੀਕ ਹੈ, ਵਿਆਹਾਂ ਤੇ ਪੰਜਾਬ ਦਾ ਇੱਕ ਸਭ ਸਾਡਾ ਇੱਕ ਹਿੱਸਾ ਕਿ ਵਿਆਹਾਂ ਦੇ ਵਿੱਚ ਅਸੀਂ ਸ਼ਰੀਕੇ ਨੂੰ ਵੀ ਬੁਲਾਉਂਦੇ ਸਾਰੇ ਲੀਡਰਾਂ ਨੂੰ। ਜੋ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੀ ਰਿਸੈਪਸ਼ਨ ਸੀ ਜਾਂ ਦਿੱਲੀ ਦਿੱਲੀ ਵੀ ਵੱਡੇ ਲੀਡਰ ਆਏ ਸੀ ਤੇ ਇੱਥੇ ਵੀ ਚੰਡੀਗੜ੍ਹ ਵੀ ਵੱਡੇ ਲੀਡਰ ਆਏ ਸੀ, ਉੱਥੋਂ ਵੀ ਇੱਕ ਸਿਗਨਲ ਜਿਹਾ ਮਿਲਦਾ ਹੈਗਾ। ਪਰ ਮੋਸਟਲੀ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਨੇ ਉਹ ਕਹਿੰਦੇ ਹੈਗੇ ਨੇ ਕਿ ਜੇ ਤੇ ਅਕਾਲੀ ਦਲ ਦੇ ਨਾਲ ਗੱਠਜੋੜ ਹੋ ਗਿਆ ਤੇ ਚੰਗੀ ਗੱਲ ਹੈ, ਨਹੀਂ ਤੇ ਇਲੈਕਸ਼ਨ ਲੜਨ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਇਸ ਕਰਕੇ manjinder singh sirsa ਨੇ ਬੜੀ ਸੋਚ ਸਮਝ ਕੇ ਸਟੇਟਮੈਂਟ ਦਿੱਤੀ ਹੈਗੀ ਆ। ਪਰ ਪੰਜਾਬ ਦੇ ਬੀਜੇਪੀ ਵਾਲੇ ਕੀ ਚਾਹੁੰਦੇ ਹੈਗੇ ਨੇ ਉਹ manjinder singh sirsa ਨੂੰ ਵੀ ਪਤਾ ਹੈਗਾ।